Thank you. P T C News ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਭਾਰਤ ਪਾਕਿਸਤਾਨ ਦਰਮਿਆਨ ਪੈਦਾ ਹੋਏ ਬੇਹੱਦ ਤਣਾਅਪੂਰਨ ਹਾਲਾਤਾਂ ਦਾ ਅਸਰ ਜਿੱਥੇ ਆਮ ਜਨਜੀਵਨ ਤੇ ਦੇਖਣ ਨੂੰ ਮਿਲਿਆ, ਲੋਕਾਂ ਦੇ ਵਿੱਚ ਬੜੀ ਚਿੰਤਾ ਸੀ ਕਿ ਹਾਲਾਤ ਦਿਨ ਬ ਦਿਨ ਵਿਗੜਦੇ ਜਾ ਰਹੇ ਨੇ, ਡਰੋਨ ਅਟੈਕ ਹੋ ਰਹੇ ਨੇ, ਮਿਜ਼ਾਈਲ ਅਟੈਕ ਹੋ ਰਹੇ ਹੈ ਔਰ ਕਿਤੇ ਨਾ ਕਿਤੇ ਜਿੱਥੇ ਲੋਕਾਂ ਦੇ ਕੰਮਕਾਰ ਤੇ ਅਸਰ ਪਿਆ, ਲੋਕਾਂ ਦੀ ਰੋਟੀ ਰੋਜੀ ਤੇ ਇਸ ਦਾ ਅਸਰ ਪਿਆ, ਉੱਥੇ ਹੀ ਸ਼੍ਰੀ Amritsar ਸਾਹਿਬ ਜਿੱਥੇ ਰੋਜ਼ਾਨਾ ਹੀ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਂਦੀਆਂ ਨੇ, ਤਾਂ ਉਸ ਸੰਗਤ ਦੀ ਆਮਦ ਤੇ ਵੀ ਅਸਰ ਪਿਆ। ਅਸੀਂ ਉਹ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਦੋਂ ਇਤਿਹਾਸ ਦੇ ਵਿੱਚ ਪਹਿਲੀ ਵਾਰ Sri Darbar Sahib ਦੇ ਵਿੱਚ ਬਲੈਕਆਊਟ ਹੋਇਆ, Sri Darbar Sahib ਸਮੂਹ ਹਨੇਰੇ ਵਿੱਚ ਡੁੱਬਿਆ ਹੋਇਆ ਨਜ਼ਰ ਆਇਆ। ਜ਼ਾਹਰ ਜਿਹੀ ਗੱਲ ਹੈ, ਉਹ ਤਸਵੀਰਾਂ ਕਿਤੇ ਨਾ ਕਿਤੇ ਦੁਖਦਾਈ ਸਨ, ਕਿਉਂਕਿ ਉਹ ਪਾਵਨ ਪਵਿੱਤਰ ਸਥਾਨ ਜਿੱਥੋਂ ਸਾਡੀ ਜ਼ਿੰਦਗੀਆਂ ਦੇ ਵਿੱਚ ਰੋਸ਼ਨੀ ਆਉਂਦੀ ਹੈ, ਜਿੱਥੇ ਨਤਮਸਤਕ ਹੋ ਕੇ ਅਰਦਾਸ ਜੋਦੜੀ ਕਰਨ ਦੇ ਨਾਲ ਸਾਡੇ ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ ਹੁੰਦਾ ਹੈ, ਉਸ ਸਥਾਨ ਤੇ ਅਸੀਂ ਹਨੇਰਾ ਦੇਖਿਆ। ਪਰ ਹੁਣ ਬਹਾਰ ਪਰਤੀ ਹੈ, ਕਿਉਂਕਿ ਦੋਨਾਂ ਮੁਲਕਾਂ ਨੇ ਜੰਗਬੰਦੀ ਦਾ ਐਲਾਨ ਕੀਤਾ ਹੈ, ceasefire ਦਾ ਐਲਾਨ ਕੀਤਾ ਹੈ, ਤਾਂ ਕਿਤੇ ਨਾ ਕਿਤੇ ਇੱਕ ਵੱਡੀ ਰਾਹਤ ਲੋਕਾਂ ਨੂੰ ਵੀ ਮਿਲੀ ਹੈ। ਔਰ ਨਾਲ ਹੀ ਜਦੋਂ ਹੀ ਜੰਗਬੰਦੀ ਦਾ ਐਲਾਨ ਹੋਇਆ ਤਾਂ ਅਸੀਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸਮੁੱਚੀ ਮਾਨਵਤਾ ਦੇ ਅਧਿਆਤਮਿਕ ਕੇਂਦਰ, ਸਿੱਖ ਕੌਮ ਦੇ ਕੇਂਦਰੀ ਸਥਾਨ, ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਅੱਜ ਦਰਸ਼ਨੀ ਡਿਉਢੀ ਤੋਂ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਤੱਕ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ। ਤੋਂ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਚਿੰਤਾ ਚੱਲ ਰਹੀ ਸੀ, ਤਣਾਅ ਚੱਲ ਰਿਹਾ ਸੀ, ਟੈਨਸ਼ਨ ਚੱਲ ਰਹੀ ਸੀ, ਬਿਨਾਂ ਸ਼ੱਕ ਉਸ ਦਾ ਅਸਰ Amritsar ਵਿਖੇ ਆਉਣ ਵਾਲੇ ਸੈਲਾਨੀਆਂ, ਸ਼ਰਧਾਲੂਆਂ ਦੀ ਆਮਦ ਤੇ ਵੀ ਪਿਆ ਸੀ। ਅਟਾਰੀ ਵਾਹਗਾ ਸਰਹੱਦ ਤੇ ਰਿਟਰੀਟ ਸੈਰੇਮਨੀ ਵੀ ਬੰਦ ਹੋਈ। ਅਨੇਕਾਂ ਲੋਕਾਂ ਦੀ ਰੋਟੀ ਰੋਜੀ Amritsar ਵਿਖੇ ਸੈਲਾਨੀਆਂ, ਸ਼ਰਧਾਲੂਆਂ ਦੀ ਆਮਦ ਦੇ ਨਾਲ ਜੁੜੀ ਹੈ, ਚਾਹੇ ਉਹ ਹੋਟਲ, ਰੈਸਟੋਰੈਂਟ, ਢਾਬਿਆਂ ਵਾਲੇ ਨੇ, ਟਰਾਂਸਪੋਰਟਸ ਵਾਲੇ ਨੇ, ਆਟੋ ਟੈਕਸੀਆਂ ਵਾਲੇ ਨੇ, ਜਾਂ ਫਿਰ ਵੱਖ-ਵੱਖ ਖਿੱਤਿਆਂ ਨਾਲ ਜੁੜੀਆਂ ਦੁਕਾਨਾਂ ਨੇ, ਪਾਪੜ ਬੜੀਆਂ, ਕੱਪੜੇ, ਸੂਟ, ਜੁੱਤੀ ਆਦਿ। ਪਰ ਅੱਜ ਜਿੱਥੇ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਬਲੈਕਆਊਟ ਹੋ ਰਿਹਾ ਸੀ, ਅੱਜ ਉਹ Sri Darbar Sahib ਸੁੰਦਰ ਐਲ ਈ ਡੀ ਲਾਈਟਾਂ ਦੇ ਨਾਲ ਜਗਮਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਬੇਹੱਦ ਮਨਮੋਹਕ ਅਲੌਕਿਕ ਨਜ਼ਾਰਾ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਅੱਜ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਹੈ। ਹਰ ਕੋਈ ਰਾਹਤ ਮਹਿਸੂਸ ਕਰ ਰਿਹਾ ਹੈ, ਹਰ ਕੋਈ ਖੁਸ਼ੀ ਮਹਿਸੂਸ ਕਰ ਰਿਹਾ ਹੈ ਕਿ ਜੰਗਬੰਦੀ ਦਾ ਆਖਰਕਾਰ ਐਲਾਨ ਕੀਤਾ ਗਿਆ, ਕਿਉਂਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ।
ਨੁਕਸਾਨ ਦੋਵਾਂ ਪਾਸੇ ਹੋਣਾ ਸੀ, ਜ਼ਿਆਦਾ ਅਸਰ ਦੋਨਾਂ ਪੰਜਾਬਾਂ ਤੇ ਪੈਣਾ ਸੀ, ਜ਼ਿਆਦਾ ਤਣਾਅ ਸਰਹੱਦੀ ਜ਼ਿਲ੍ਹਿਆਂ 'ਚ ਸੀ ਔਰ ਸਭ ਤੋਂ ਵੱਧ ਇਸ ਦਾ ਅਸਰ ਬਿਨਾਂ ਸ਼ੱਕ Amritsar ਵਿਖੇ ਦੇਖਣ ਨੂੰ ਮਿਲ ਰਿਹਾ ਮਿਲਿਆ ਸੀ, ਜਿੱਥੇ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਡਰੋਨ ਮਿਜ਼ਾਈਲ ਦੇ ਨਾਲ ਅਟੈਕ ਕੀਤੇ ਜਾ ਰਹੇ ਸੀ। ਅਸੀਂ ਉਹ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਿਹਦੇ ਰੇਲਵੇ ਸਟੇਸ਼ਨ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਪ੍ਰਵਾਸੀ ਮਜ਼ਦੂਰ ਇਹਨਾਂ ਜੰਗੀ ਹਾਲਾਤਾਂ ਦੇ ਮਾਹੌਲ ਤੋਂ ਡਰ ਕੇ ਆਪਣੇ ਘਰਾਂ ਨੂੰ ਪਰਤਣ ਲਈ ਕਾਹਲੇ ਨਜ਼ਰ ਆਏ। ਰੇਲਵੇ ਸਟੇਸ਼ਨ ਤੇ ਯੂਪੀ ਬਿਹਾਰ ਵਾਪਸ ਪਰਤਣ ਦੇ ਲਈ ਰੇਲ ਗੱਡੀਆਂ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆਏ। ਅਸੀਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ। ਸਰਹੱਦੀ ਪਿੰਡਾਂ ਚੋਂ ਲੋਕ ਟਰਾਲੀਆਂ 'ਚ ਆਪਣਾ ਜ਼ਰੂਰੀ ਵਸਤਾਂ, ਜ਼ਰੂਰੀ ਸਮਾਨ ਭਰ ਕੇ ਭਰੇ ਘਰ ਛੱਡ ਕੇ ਨਮ ਅੱਖਾਂ ਦੇ ਨਾਲ ਉੱਥੋਂ ਰੁਖਸਤ ਹੁੰਦੇ ਨਜ਼ਰ ਆਏ, ਰਵਾਨਾ ਹੁੰਦੇ ਨਜ਼ਰ ਆਏ। ਅਸੀਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਲੋਕ ਕਿਸ ਤਰ੍ਹਾਂ ਦੇ ਨਾਲ ਸ਼ਾਂਤੀ ਦੀ ਮੰਗ ਕਰ ਰਹੇ। ਹਾਲਾਂਕਿ ਹਰ ਕੋਈ ਇਹ ਚਾਹੁੰਦਾ ਸੀ ਕਿ ਪਾਕਿਸਤਾਨ ਨੂੰ ਉਹਨਾਂ ਉਸ ਦੀਆਂ ਨਾਪਾਕ ਹਰਕਤਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ ਔਰ ਬਿਨਾਂ ਸ਼ੱਕ ਭਾਰਤ ਨੇ ਉਹ ਜਵਾਬ ਦਿੱਤਾ। ਪਾਕਿਸਤਾਨ ਦੇ ਅੰਦਰ ਜਾ ਕੇ ਉੱਥੋਂ ਦੇ ਅੱਤਵਾਦੀ ਠਿਕਾਣਿਆਂ ਨੂੰ ਤਬਾਹ ਕੀਤਾ, ਨਸ਼ਟ ਕੀਤਾ। ਪਾਕਿਸਤਾਨ ਵੱਲੋਂ ਕੀਤੇ ਗਏ ਹਰ ਮਿਜ਼ਾਈਲ ਡਰੋਨ ਅਟੈਕ ਨੂੰ ਨਾਕਾਮ ਕੀਤਾ। ਭਾਰਤ ਤੇ ਹਮਲੇ ਹਰ ਸਾਲ ਅੱਜ ਭਾਰਤੀ ਫੌਜ ਤੇ ਮਾਣ ਮਹਿਸੂਸ ਕਰ ਰਹੇ। ਲੋਕਾਂ 'ਚ ਚਿੰਤਾ ਸ਼ਰਧਾਲੂਆਂ ਦੀ ਆਮਦ ਤੇ ਵੀ ਪਿਆ ਸੀ। ਅੱਜ ਕਿੰਨੀ ਕੁ ਰਾਹਤ ਮਹਿਸੂਸ ਕਰ ਰਹੇ ਹੋ, ਕਿਉਂਕਿ ਤਿੰਨ ਦਿਨਾਂ ਤੋਂ ਬਲੈਕ ਆਊਟ ਸੀ, ਦਰਬਾਰ ਸਾਹਿਬ 'ਚ ਵੀ ਰੋਸ਼ਨੀ ਬੰਦ ਹੁੰਦੀਆਂ ਸੀ, ਮਨ ਦੁਖਦਾ ਸੀ ਦੇਖ ਕੇ?
ਬਹੁਤ ਮਨ ਦੁਖਦਾ ਸੀ, ਸੰਗਤ ਡਰੀ ਹੋਈ ਸੀ ਤੇ ਕੋਈ ਵੀ ਗੁਰਦੁਆਰੇ ਆ ਨਹੀਂ ਰਿਹਾ ਸੀ। ਅੱਜ ਸਾਰੇ ਬੜੀ ਖੁਸ਼ੀ ਮਨਾ ਰਹੇ ਹੈ ਕਿ ਇਹ ਸਾਰਾ ਖਤਮ ਹੋ ਗਿਆ। ਦੇਖੋ, ਦੁੱਖ ਖਾਲੀ ਇਸ ਪਾਸੇ ਦਾ ਨਹੀਂ ਸੀ, ਦੋਨੋਂ ਪਾਸੇ ਦਾ ਸੀਗਾ, ਹੈ ਨਾ? ਸੋ ਇੱਥੇ ਵੀ ਕਿਤੇ ਨਾ ਕਿਤੇ ਆਮ ਪਬਲਿਕ ਨੂੰ ਨੁਕਸਾਨ ਪਹੁੰਚ ਰਿਹਾ ਸੀ ਤੇ ਉੱਥੇ ਵੀ। ਹੁਣ ਬਹੁਤ ਖੁਸ਼ੀ ਦੀ ਗੱਲ ਹੈ, ਦੇਖੋ ਸੰਗਤ ਦਰਬਾਰ ਸਾਹਿਬ ਆ ਰਹੀ ਹੈ ਖੁਸ਼ ਹੋ ਕੇ।
ਇਤਿਹਾਸ 'ਚ ਪਹਿਲੀ ਵਾਰ ਬਲੈਕ ਆਊਟ, ਪਹਿਲੀ ਵਾਰੀ ਹਨੇਰੇ 'ਚ ਡੁੱਬਿਆ ਨਜ਼ਰ ਆਇਆ ਉਹ ਪਾਵਨ ਪਵਿੱਤਰ ਸਥਾਨ ਜਿਹੜਾ ਸਾਡੀ ਜ਼ਿੰਦਗੀ 'ਚ ਰੋਸ਼ਨੀ ਦਿੰਦਾ ਹੈ।
ਬ- ਬਹੁਤ ਦੁੱਖ ਹੋਇਆ ਦੇਖ ਕੇ, ਬਸ ਇਹੀ ਹੈ, ਅੱਖਾਂ 'ਚ ਹੰਝੂ ਨਹੀਂ ਆਏ ਦੇਖ ਕੇ, ਨਹੀਂ ਤੇ ਦਰਬਾਰ ਸਾਹਿਬ ਅਸੀਂ ਕਦੇ ਵੀ ਹਨੇਰਾ ਦੇਖਿਆ ਹੀ ਨਹੀਂ। ਇਹ ਲਾਈਫ 'ਚ ਅਸੀਂ ਪਹਿਲੀ ਵਾਰੀ ਵੇਖਿਆ, ਪਰ ਅੱਜ ਬੜੀ ਖੁਸ਼ੀ ਹੋਈ ਆ ਕੇ ਕਿ ਸੰਗਤ ਵੀ ਆ ਰਹੀ ਹੈ ਹੁੰਮ ਹੁਮਾ ਕੇ ਤੇ ਲਾਈਟਾਂ ਵੀ ਪੂਰੀ ਜਗ ਰਹੀਆਂ ਨੇ।
ਕਾਮਨਾ ਕਿ ਐਂ ਅਮਨ ਸ਼ਾਂਤੀ ਬਣੀ ਰਹੇ, ਐਂ ਇੱਥੇ ਰੌਣਕਾਂ ਲੱਗੀਆਂ ਰਹਿਣ।
ਹਾਂਜੀ ਹਾਂਜੀ ਬਸ ਹਾਂਜੀ ਹਾਂਜੀ ਬਸ ਰੌਣਕਾਂ ਲੱਗੀਆਂ ਰਹਿਣ। ਇਹ ਵੀ ਰਾਮਦਾਸ ਜੀ ਦੀ ਕਿਰਪਾ ਹੈ ਕਿ ਆਪਣੇ ਸ਼ਹਿਰ ਨੂੰ ਬਾਬੇ ਨੇ ਬਚਾ ਕੇ ਰੱਖਿਆ, ਨਹੀਂ ਤੇ ਕੱਲ ਕਾਫੀ ਕੁਝ ਹੋਇਆ ਹੈ।
ਪੂਰੀ ਉਹ ਪੱਖੋਂ ਦੇਖਿਆ ਤਾਂ ਸਾਨੂੰ ਆਪਣੀ ਫੌਜ ਤੇ ਵੀ ਮਾਣ ਹੈ ਕਿ ਕੋਈ ਹਮਲਾ ਜਿਹੜਾ ਹੈ ਕਾਮਯਾਬ ਨਹੀਂ ਹੋਣ ਦਿੱਤਾ, ਸਾਰੇ ਹਮਲੇ ਨਾਕਾਮ ਕੀਤੇ,
ਬਹੁਤ ਮਾਣ ਹੈ। ਕੱਲ ਅਸੀਂ ਆਪਣੀ ਅੱਖਾਂ ਦੇਖਿਆ, ਕੱਲ ਸਾਡੇ ਉੱਥੇ ਏਅਰਪੋਰਟ ਰੋਡ ਤੇ ਬਹੁਤ ਕੁਝ ਹੋਇਆ, ਅਸੀਂ ਵੇਖਿਆ ਆਪਣੀ ਅੱਖਾਂ, ਪਰ ਸਾਡੀ ਜਿਹੜੀ ਆਰਮੀ ਹੈ ਉਹਨਾਂ ਨੇ ਬਹੁਤ ਜ਼ਿਆਦਾ ਕੀਤਾ ਸਾਰਾ ਕੁਝ।
ਸਾਰੇ ਡਰੋਨ ਅਟੈਕ ਫੇਲ ਕੀਤੇ।
ਹਾਂਜੀ, ਸਾਰੇ ਫੇਲ ਕੀਤੇ ਉਹਨਾਂ ਨੇ।
ਤੋ ਭਾਰਤੀ ਫੌਜ ਤੇ ਵੀ ਮਾਣ ਹੈ ਕਿ ਕੋਈ ਕਿਸੇ ਨੂੰ ਝਰੀਟ ਤੱਕ ਨਹੀਂ ਆਉਣ ਦਿੱਤੀ। ਕਿੰਨੇ ਕੱਲ ਡਰੋਨ ਅਟੈਕ ਹੋਏ, ਕੱਲ ਦਿਨੇ, ਰਾਤੀ, ਅੱਜ ਸਵੇਰੇ, ਅੱਜ ਦੁਪਹਿਰੇ ਵੀ।
ਬਿਲਕੁਲ ਜੀ, ਬਹੁਤ ਵਧੀਆ ਅ, ਭਾਰਤੀ ਫੌਜ ਵੱਲੋਂ ਵੀ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਕੱਲੇ ਕੱਲੇ ਦਾ ਜਵਾਬ ਦਿੱਤਾ ਦਿੰਦੇ ਰਹੇ ਨੇ ਉਹ ਵੀ, ਪਰ ਮਹਾਰਾਜ ਦਾ ਬਹੁਤ ਸ਼ੁਕਰ ਹੈ ਜੀ, ਪ੍ਰਮਾਤਮਾ ਨੇ ਸੁਣੀ ਹੈ ਜੋ ਇਹ ਜੰਗ ਸਾਰੀ ਖਤਮ ਹੋ ਗਈ ਹੈ ਜੀ।
ਪਰ ਤਿੰਨ ਦਿਨ ਜਿਹੜਾ ਇੱਥੇ ਬਲੈਕਆਊਟ ਹੋਇਆ, ਉਹ ਵੀ ਇਤਿਹਾਸ 'ਚ ਪਹਿਲੀ ਵਾਰੀ ਹੋਇਆ, ਉਹ ਵੀ ਦੁਖਦਾਈ ਸਮਾਂ ਸੀ।
ਬਹੁਤ ਜ਼ਿਆਦਾ ਦੁਖਦਾਈ ਹੈ ਜੀ, ਬਹੁਤ ਜ਼ਿਆਦਾ। ਇਹ ਤਾਂ ਰੋਸ਼ਨੀ ਦਾ ਪ੍ਰਤੀਕ ਹੈ ਜੀ, ਇੱਥੇ ਤਾਂ ਇੱਥੇ ਤਾਂ ਰੋਸ਼ਨੀ ਮਿਲਦੀ ਹੈ ਜੀ।
ਬਿਲਕੁਲ, ਇਹ ਸਾਡੀ ਜ਼ਿੰਦਗੀਆਂ 'ਚ ਰੋਸ਼ਨੀ ਆਉਂਦੀ, ਸਾਨੂੰ ਸੇਧ ਮਿਲਦੀ ਹੈ, ਸਾਡੇ ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ਼ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਪਰ ਇੱਥੇ ਇਹ ਪਾਵਨ ਪਵਿੱਤਰ ਸਥਾਨ 'ਚ ਹਨੇਰੇ 'ਚ ਡੁੱਬਿਆ ਵੀ ਜਿਹੜਾ ਚੰਗਾ ਨਹੀਂ ਲੱਗ ਰਿਹਾ ਸੀ।
ਹਾਂ, ਬਿਲਕੁਲ ਜੀ, ਬਿਲਕੁਲ। ਉਹਦੇ ਬਾਰੇ ਹਾਂ ਬਿਲਕੁਲ ਜੀ, ਉਹ ਤਾਂ ਮਨ ਨੂੰ ਠੇਸ ਲੱਗੀ ਹੈ ਜੀ ਬਹੁਤ।
ਪਰ ਅੱਜ ਖੁਸ਼ੀ ਹੈ ਕਿ ਅੱਜ ਰੌਣਕ ਪਰਤੀ ਪੂਰੀ।
ਹਨੇਰਾ ਤਾਂ ਦੂਰ ਕਰਨ ਆਉਂਦੇ ਹਾਂ ਜੀ ਆਪਾਂ ਇੱਥੇ
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਆਪਣੇ ਹਨੇਰੇ ਦੂਰ ਕਰਨ ਆਉਂਦੇ ਆ, ਆਪਣੇ ਮਨਾਂ ਦੇ ਹਨੇਰੇ, ਆਪਣੀ ਜ਼ਿੰਦਗੀ ਦੇ ਹਨੇਰੇ।
ਦਰਬਾਰ ਸਾਹਿਬ ਆਈਦਾ, ਹਨੇਰਾ ਦੂਰ ਕਰਨ ਆਈਦਾ। ਹਾਂਜੀ, ਤੇ ਇੱਥੇ ਹਨੇਰਾ ਦੇਖ ਕੇ ਬਹੁਤ ਦੁੱਖ ਲੱਗਿਆ ਜੀ, ਬਹੁਤ ਜ਼ਿਆਦਾ ਦੁੱਖ ਲੱਗਿਆ। ਚਲੋ ਆਪਣੇ ਉਧਰ ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ ਦੋਨੋਂ ਆਪਣੇ ਭਰਾ ਹੀ ਨੇ। ਜੰਗ ਵੈਸੇ ਹੋਣੀ ਨਹੀਂ ਚਾਹੀਦੀ, ਜਿਹੜੀ ਹੋਈ ਆ ਬਹੁਤ ਗਲਤ ਹੋਈ ਆ, ਵੀ ਹੋਣੀ ਨਹੀਂ ਚਾਹੀਦੀ ਇਹ ਜੰਗ।
ਪਰ ਜੋ ਜੋ ਨਾਪਾਕ ਹਰਕਤਾਂ ਸੀ ਉਹਨਾਂ ਦਾ ਜਵਾਬ ਦੇਣਾ ਵੀ ਜ਼ਰੂਰੀ ਸੀ, ਉਹ ਵੀ ਉਹ ਵੀ ਲੋਕਾਂ ਦੀ ਹੀ ਮੰਗ ਸੀ। ਪਰ ਮੈਨੂੰ ਲੱਗਦਾ ਕਿ ਉਹ ਜਵਾਬ ਮਿਲ ਗਿਆ। ਇਹੀ ਕਾਰਨ ਹੈ ਕਿ ਸ਼ਾਇਦ ਹੁਣ ਸਵੇਰੇ ਹੀ ਬਿਆਨ ਆ ਗਿਆ ਸੀਗਾ ਕਿ ਜੇਕਰ ਭਾਰਤ ਕਵੇ, ਭਾਰਤ ਮੰਨੇ ਤਾਂ ਅਸੀਂ ਗੱਲਬਾਤ ਲਈ ਤਿਆਰ ਆ, ਜੰਗਬੰਦੀ ਲਈ ਤਿਆਰ ਆ।
ਪਾਕਿਸਤਾਨ ਦਾ ਵੀ ਐਵੇਂ ਆ ਜੀ, ਇੱਕ ਬਸ ਉਹਨਾਂ ਦੇ ਜਿਹੜੇ ਉੱਧਰ ਦੇ ਲੀਡਰ ਨੇ ਸ਼ੁਰਲੀ ਜੀ ਥੋੜ੍ਹੀ ਛੱਡ ਜਾਂਦੇ ਆ, ਫਿਰ ਉਦੋਂ ਬਾਅਦ ਪਿੱਛੇ ਹਟ ਜਾਂਦੇ ਆ, ਨੁਕਸਾਨ ਆਪਣਾ ਕਰਵਾ ਕੇ ਪਿੱਛੇ ਹਟ ਜਾਂਦੇ ਆ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਵੀ ਐਦੋਂ ਵਧੀਆ ਤਾਂ ਤੁਸੀਂ ਪੰਗਾ ਨਾ ਹੀ ਲਿਆ ਕਰੋ ਤਾਂ ਬਹੁਤ ਵਧੀਆ।
ਹੂੰ, ਪੰਗਾ ਨਾਲ ਆ
ਹਾਂਜੀ ਹਾਂਜੀ, ਪਹਿਲਾਂ ਸ਼ੁਰਲੀ ਜੀ ਛੱਡ ਦਿੰਦੇ ਆ, ਉਦੋਂ ਬਾਅਦ ਨੁਕਸਾਨ ਤਾਂ ਚਲੋ ਦੋਨਾਂ ਦਾ ਹੀ ਹੁੰਦਾ, ਦੋਨੋਂ ਦੇਸ਼ਾਂ ਦਾ ਨੁਕਸਾਨ ਹੁੰਦਾ, ਇੱਕ ਦੇਸ਼ ਦਾ ਨਹੀਂ ਨੁਕਸਾਨ ਹੁੰਦਾ। ਮਗਰ ਪਾਕਿਸਤਾਨ ਨੂੰ ਅੱਗੇ ਤੋਂ ਬਾਜ ਆਉਣਾ ਚਾਹੀਦਾ, ਜਿਹੜੇ ਆ ਕੰਮ ਕਰਦੀ ਆ ਇਹ ਨਹੀਂ ਕਰਨੇ ਚਾਹੀਦੇ।
ਨਹੀਂ ਕਰ, ਬਿਲਕੁਲ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ।
ਹਾਂਜੀ ਹਾਂਜੀ।
ਜੇ ਇਹੋ ਜਿਹੇ ਕੰਮ ਕੀਤੇ ਹੈ, ਇਹੋ ਜਿਹੀ ਨਾਪਾਕ ਹਰਕਤਾਂ ਨਾ ਕੀਤੀਆਂ ਜਾਣ, ਅਮਨ ਸ਼ਾਂਤੀ ਬਰਕਰਾਰ ਰੱਖੀ ਜਾਵੇ। ਅੱਜ ਖੁਸ਼ੀ ਹੈ ਕਿ ਸ਼ਾਂਤੀ ਹੋ ਗਈ, ਜੰਗਬੰਦੀ ਹੋ ਗਈ, ਅੱਜ ਬਲੈਕ ਆਊਟ ਨਹੀਂ ਹੋਇਆ ਕਾਫੀ ਦਿਨਾਂ ਬਾਅਦ।
ਦੇਖੋ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਸਰ ਜੀ, ਹਰ ਇੱਕ ਬੰਦਾ ਚਾਹੁੰਦਾ ਹੈ ਕਿ ਦੇਸ਼ 'ਚ ਅਮਨ ਰਵੇ, ਸ਼ਾਂਤੀ ਰਵੇ, ਤਾਂ ਕਿ ਹਰ ਬੰਦਾ ਆਪਣਾ ਰੋਜੀ ਰੋਜ਼ਗਾਰ ਕਰ ਸਕੇ ਤੇ ਗੁਰੂ ਘਰ ਬੜੇ ਆਰਾਮ ਨਾਲ ਆ ਸਕੇ। ਕਾਫੀ ਟਾਈਮ ਤੋਂ ਟੈਂਸ ਜਿਹੜਾ ਮਾਹੌਲ ਚੱਲ ਰਿਹਾ ਸੀ, ਇਹ ਅੱਜ ਸ਼ਾਂਤੀ ਹੋਈ ਤੇ ਮਨ ਨੂੰ ਬੜਾ ਸਕੂਨ ਤੇ ਖੁਸ਼ੀ ਹੋਈ ਹੈ ਜੀ।
ਤਿੰਨ ਦਿਨ ਬਲੈਕ ਆਊਟ ਦੇ ਕਰਕੇ ਇੱਥੇ ਵੀ ਲਾਈਟਾਂ ਬੰਦ ਕੀਤੀਆਂ ਗਈਆਂ।
ਜੀ, ਇਹ ਕਦੇ ਦੇਖਿਆ ਨਹੀਂ ਜਿਸ ਤਰ੍ਹਾਂ ਦਰਬਾਰ ਸਾਹਿਬ ਇੰਨਾ ਹਨੇਰਾ, ਕਾਫੀ ਮਨ ਦੁਖੀ ਹੁੰਦਾ ਸੀ ਕਿ ਗੁਰੂ ਘਰ ਹਨੇਰਾ। ਅੱਜ ਰੋਸ਼ਨੀ ਜਗਮਗ ਦੇਖ ਕੇ ਮਨ ਵੀ ਅੱਗੋਂ ਜਗਮਗ ਹੋ ਗਿਆ ਅੰਦਰੋਂ।
ਕਿਉਂਕਿ ਸਾਨੂੰ ਰੋਸ਼ਨੀ ਇੱਥੋਂ ਮਿਲਦੀ ਜ਼ਿੰਦਗੀ 'ਚ, ਜਿਹੜਾ ਕਹਿੰਦੇ ਖੁਸ਼ੀਆਂ ਖੇੜੇ, ਰੋਸ਼ਨੀ, ਤੰਦਰੁਸਤੀ, ਤਰੱਕੀ, ਸਭ ਕੁਝ ਇੱਥੋਂ ਬਖਸ਼ਿਸ਼ ਹੁੰਦੀ ਹੈ।
ਦੇਖੋ ਜੀ, ਗੁਰੂ ਘਰ ਦਾ ਉਹ ਬਿਲਕੁਲ ਜੀ ਬਿਲਕੁਲ, ਇਹ ਦਰਬਾਰ ਹੀ ਇਹੋ ਜਿਹਾ ਹੈ ਕਿ ਜਿੱਥੇ ਸਭ ਕੋਈ ਚੀਜ਼ ਤੁਹਾਨੂੰ ਮਿਲ ਜਾਂਦੀ ਹੈ, ਬਿਨਾਂ ਮੰਗੇ ਮਿਲਦੀ ਹੈ। ਗੁਰੂ ਰਾਮ ਜੀ ਦਾ ਤਰਸ ਹੈ, ਗੁਰੂ ਰਾਮਦਾਸ ਜੀ ਦਾ ਤਰਸ ਹੈ ਜੀ। ਇਹ ਅੱਜ ਸ਼ਾਂਤੀ ਹੋਈ ਹੈ, ਪੀਸ ਹੋਇਆ ਤੇ ਕਾਫੀ ਮਨ ਖੁਸ਼ ਹੋਇਆ ਕਿ ਬੜੇ ਇਤਮੀਨਾਨ ਨਾਲ ਆ ਕੇ ਗੁਰੂ ਘਰ ਮੱਥਾ ਟੇਕ ਕੇ ਸ਼ੁਕਰਾਨਾ ਕੀਤਾ ਜੀ।
ਬਿਲਕੁਲ ਹਰ ਕਿਸੇ ਨੂੰ ਖੁਸ਼ੀ ਹੈ ਕਿ ਅੱਜ ਬਲੈਕ ਆਊਟ ਨਹੀਂ ਹੋਇਆ, ਸਾਡੀ ਜ਼ਿੰਦਗੀਆਂ ਰੁਸ਼ਨਾਉਣ ਵਾਲੇ ਇਸ ਪਾਵਨ ਪਵਿੱਤਰ ਸਥਾਨ ਤੇ ਹਨੇਰਾ ਨਹੀਂ ਛਾਇਆ। ਸੰਗਤਾਂ ਪੂਰੀ ਚਾਵਾਂ ਮਲਾਰਾਂ ਦੇ ਨਾਲ, ਖੁਸ਼ੀਆਂ ਦੇ ਨਾਲ ਅੱਜ Sri Darbar Sahib ਚ ਆ ਰਹੀ ਹੈ। ਹਰ ਕਿਸੇ ਨੂੰ ਖੁਸ਼ੀ ਹੈ ਕਿ ਜੰਗਬੰਦੀ ਹੋਈ ਹੈ, ਸ਼ਾਂਤੀ ਹੋਈ ਹੈ, ਕਿਉਂਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਤੋ ਲੋਕ ਅੱਜ ਵੱਡੀ ਗਿਣਤੀ ਵਿੱਚ Sri Darbar Sahib ਦੇ ਦਰਸ਼ਨਾਂ ਲਈ ਪਹੁੰਚ ਰਹੇ ਹੈ, ਅਰਦਾਸ ਕਰ ਰਹੇ ਹੈ ਅਮਨ ਸ਼ਾਂਤੀ ਦੀ, ਖੁਸ਼ੀ ਮਨਾ ਰਹੇ ਹੈ ਇਸ ਗੱਲ ਦੀ ਕਿ ਆਖਰਕਾਰ ਜੰਗਬੰਦੀ ਹੋਈ ਹੈ। ਇਸ ਗੱਲ ਤੇ ਵੀ ਚਿੰਤਾ ਜ਼ਾਹਰ ਕਰ ਰਹੇ ਹੈ ਕਿ ਪਿਛਲੇ ਦਿਨਾਂ 'ਚ ਜੋ ਹਾਲਾਤ ਬਣੇ ਸਨ ਉਹ ਚਿੰਤਾਜਨਕ ਸਨ, ਪਰ ਅੱਜ ਤਸੱਲੀ ਹੈ, ਅੱਜ ਖੁਸ਼ੀ ਹੈ ਔਰ ਆਪਣੀਆਂ ਭਾਰਤੀ ਸੈਨਾ ਤੇ ਵੀ ਮਾਣ ਹੈ ਕਿ ਸਾਡੀ ਸੈਨਾ ਨੇ ਮੂੰਹ ਤੋੜ ਜਵਾਬ ਦਿੱਤਾ ਹੈ। ਸਾਡੀ ਸੈਨਾ ਨੇ ਸਾਡੇ ਤੱਕ ਕੋਈ ਮਿਜ਼ਾਈਲ, ਕੋਈ ਡਰੋਨ ਪਹੁੰਚਣ ਨਹੀਂ ਦਿੱਤਾ, ਸਾਡਾ ਕੋਈ ਨੁਕਸਾਨ ਨਹੀਂ ਹੋਣ ਦਿੱਤਾ। ਤੋ ਬੇਹੱਦ ਅਦਭੁਤ ਨਜ਼ਾਰਾ ਅੱਜ Sri Darbar Sahib 'ਚ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਰੌਣਕ ਪਰਤੀ ਹੈ। ਅੱਜ ਮੁੜ ਤੋਂ Sri Darbar Sahib ਐਲ ਈ ਡੀ ਲਾਈਟਾਂ ਦੇ ਨਾਲ ਜਗਮਗਾ ਰਿਹਾ ਹੈ, ਮੁੜ ਤੋਂ ਰੁਸ਼ਨਾ ਰਿਹਾ ਹੈ ਔਰ ਸਾਨੂੰ ਰੋਸ਼ਨੀਆਂ ਦੇ ਰਿਹਾ ਹੈ, ਸਾਨੂੰ ਜ਼ਿੰਦਗੀ 'ਚ ਰੋਸ਼ਨਾਈ ਰੋਸ਼ਨਾਹਟ ਜਿਹੜੀ ਹੈ ਉਹ ਕਰ ਰਿਹਾ ਹੈ। ਤੋ ਵੱਡੀ ਗਿਣਤੀ 'ਚ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ। ਸ਼ਰਧਾਲੂਆਂ ਦੇ ਚਿਹਰੇ ਤੇ ਇਸ ਗੱਲ ਦੀ ਤਸੱਲੀ ਹੈ, ਰਾਹਤ ਹੈ ਕਿ ਜੰਗਬੰਦੀ ਹੋਈ ਹੈ, ਸ਼ਾਂਤੀ ਹੋਈ ਹੈ ਔਰ ਇਹ ਅਮਨ ਸ਼ਾਂਤੀ ਬਰਕਰਾਰ ਰਵੇ।
ਤਿੰਨ ਚਾਰ ਦਿਨ ਤੋਂ ਬਲੈਕਆਊਟ ਹੋ ਰਿਹਾ ਸੀ, ਥੋੜੀ ਚਿੰਤਾ ਜੀ ਬਣੀ ਹੋਈ ਸੀ ਕਿ ਜੰਗ ਨਾ ਲੱਗ ਜੇ ਕਿਤੇ, ਔਰ ਸ਼ਾਇਦ ਇਹ ਤਾਂ ਇਤਿਹਾਸ 'ਚ ਪਹਿਲੀ ਵਾਰ ਵੇਖਿਆ ਕਿ ਇੱਥੇ ਵੀ ਹਨੇਰਾ ਹੋਇਆ ਸੀ।
ਬਿਲਕੁਲ ਬਿਲਕੁਲ। ਇੱਥੇ ਵੀ ਨਹੀਂ, ਇੱਥੇ ਕਦੀ ਵੀ ਨਹੀਂ ਵੇਖਿਆ, ਬੜੇ ਪੁਰਾਣਾ ਸਮਾਂ ਵੀ ਦੇਖ ਲਓ, ਕਦੀ ਵੀ ਨਹੀਂ ਆਇਆ ਇੱਥੇ ਹਨੇਰਾ।
ਕਦੇ ਇਤਿਹਾਸ ਦੇਖਿਆ ਤੁਸੀਂ ਕਦੇ ਇੱਥੇ ਹਨੇਰਾ ਹੁੰਦਾ?
ਨਹੀਂ, ਬਿਲਕੁਲ ਨਹੀਂ। ਬੜਾ ਕੁਝ ਹੋਇਆ ਪਰ ਇੱਥੇ ਨਹੀਂ। ਇੱਥੇ ਗੁਰੂ
ਚੁਰਾਸੀ ਇਹ ਦੌਰ ਵੇਖਿਆ, ਬੜਾ ਕੁਝ ਦੇਖਿਆ, ਪਰ ਇੱਥੇ ਕਦੇ ਹਨੇਰਾ ਨਹੀਂ ਦੇਖਿਆ।
ਇੱਥੇ ਗੁਰੂ ਸਾਹਿਬ ਦੀ ਕਿਰਪਾ ਹੀ ਰਹੀ ਹੈ।
ਹੂੰ ਪਰ ਅੱਜ ਮੁੜ ਤੋਂ
ਨਹੀਂ, ਹੁਣ ਥੋੜਾ ਚਲੋ ਫਿਰ ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਉਹਨਾਂ ਦੀ ਕਿਰਪਾ ਨਾਲ ਹੀ ਹੋਣਾ ਹੈ।
ਸ਼ਾਂਤੀ ਅਮਨ।
ਔਰ ਸ਼ਾਂਤੀ ਹੋ ਜਾਏ। ਚਲੋ ਵੈਸੇ ਦੇਖੋ ਜੀ, ਵੈਸੇ ਤੇ ਚਲੋ ਜੋ ਹੋਇਆ ਮਾੜਾ ਹੀ ਕਹਿੰਦੇ ਹੈ ਤੇ ਬਹੁਤ ਮਾੜਾ ਹੀ ਹੈ, ਪਰ ਆਪਾਂ ਪਿਛਲਾ ਇਤਿਹਾਸ ਵੀ ਦੇਖੀਏ ਨਾ, ਚੁਰਾਸੀ ਵੀ ਆਪਾਂ ਨੂੰ ਇਦਾਂ ਹੀ ਮਾਰਿਆ ਇਹਨਾਂ ਨੇ ਕੱਟ ਕੱਟ ਕੇ। ਇਹ ਵੀ ਚੀਜ਼ ਹੈ ਨਾ ਵੇਖਣ ਵਾਲੀ। ਅਸੀਂ ਕਹਿੰਦੇ ਮਾੜਾ ਚਲੋ ਕਹੋ ਨਹੀਂ ਮਾਰਨਾ ਚਾਹੀਦਾ, ਚਲੋ ਉਹ ਵੀ ਇਨਸਾਨ ਸੀ, ਪਰ ਨਿਰਾ ਪੂਰਾ ਇੱਕ ਫਿਰਕਾ ਨਾ ਨਾ ਵੇਖੀਏ, ਇੱਕ ਫਿਰਕਾ ਨੂੰ ਵੱਲ ਧਿਆਨ ਦੇਈਏ।
ਬਿਲਕੁਲ, ਫਿਰਕਾ ਪ੍ਰਸਤੀ ਨਹੀਂ ਹੋਣੀ ਚਾਹੀਦੀ, ਅਮਨ ਸ਼ਾਂਤੀ ਬਰਕਰਾਰ ਰਹਿਣੀ ਚਾਹੀਦੀ ਹੈ।
ਹਾਂ, ਬਿਲਕੁਲ ਬਿਲਕੁਲ।
ਹਰ ਕਿਸੇ ਨੂੰ ਉਸਦੇ ਅਧਿਕਾਰ ਮਿਲਣੇ ਚਾਹੀਦੇ ਹੈ। ਤਾਂ ਹਰ ਕਿਸੇ ਦੇ ਆਪਣੇ ਮਨ ਦੇ ਵਲਵਲੇ ਨੇ, ਪਰ ਹਰ ਕੋਈ ਇਹ ਗੱਲ ਕਹਿ ਰਿਹਾ ਕਿ ਇਤਿਹਾਸ 'ਚ ਪਹਿਲੀ ਵਾਰ ਦਰਬਾਰ ਸਾਹਿਬ ਸਮੂਹ ਦੇ ਵਿੱਚ ਬਲੈਕਆਊਟ ਦੇਖਿਆ, ਇੱਥੇ ਹਨੇਰਾ ਦੇਖਿਆ, ਪਰ ਅੱਜ ਖੁਸ਼ੀ ਹੈ ਕਿ ਮੁੜ ਤੋਂ ਲਾਈਟਾਂ ਜਗ ਰਹੀਆਂ, ਮੁੜ ਤੋਂ ਰੋਸ਼ਨੀਆਂ ਹੋਈਆਂ, ਜੰਗਬੰਦੀ ਹੋਈ ਹੈ, ਸ਼ਾਂਤੀ ਹੋਈ ਹੈ, ਕਿਤੇ ਨਾ ਕਿਤੇ ਰਾਹਤ ਮਹਿਸੂਸ ਹੋਈ ਹੈ ਕਿ ਜੰਗਬੰਦੀ।
ਬਿਲਕੁਲ ਜੀ, ਬਿਲਕੁਲ ਜੀ। ਮਹਾਰਾਜ ਅੱਗੇ ਜਿਹੜਾ ਵਾ ਉਹਨਾਂ ਦਾ ਕਰਨਾ ਸ਼ੁਕਰਾਨਾ ਕਰਨ ਆਏ ਆ ਕਿ ਸਾਰੇ ਲੋਕ ਸੁੱਖ ਸ਼ਾਂਤੀ ਦੇ ਨਾਲ ਆਪੋ ਆਪਣੇ ਘਰ 'ਚ ਰਹਿ ਰਹੇ ਨੇ ਤੇ ਵਧੀਆ ਇੰਡੀਆ ਵਾਲਿਆਂ ਨੇ ਵੀ ਬਹੁਤ ਜਵਾਬ ਦਿੱਤਾ ਜਿਹੜਾ ਪਾਕਿਸਤਾਨ ਨੂੰ, ਤੇ ਉਹਦੇ ਲਈ ਅਸੀਂ ਜਿਹੜਾ ਵਾ ਇੰਡੀਅਨ ਆਰਮੀ ਜਿਹੜੀ ਆ ਉਹਦਾ ਵੀ ਧੰਨਵਾਦ ਕਰਦੇ ਹਾਂ ਜੀ।
ਓਕੇ ਓਕੇ ਜਵਾਬ ਦਿੱਤਾ।
ਉਹਨਾਂ ਦੀ ਵਜ੍ਹਾ ਦੇ ਨਾਲ ਹੀ ਅੱਜ ਅਸੀਂ ਇਸ ਜਗ੍ਹਾ ਦੇ ਉੱਤੇ ਜਿਹੜਾ ਵਾ ਪ੍ਰਣਾਮ ਕਰਨ ਆ ਰਹੇ ਹਾਂ।
ਖੁਸ਼ੀ ਅੱਜ ਕੇ ਰੋਸ਼ਨੀ ਜਗੀ, ਅੱਜ ਬਲੈਕਆਊਟ ਨਹੀਂ ਹੋਇਆ,
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਬਹੁਤ ਵਧੀਆ ਜਿਹੜਾ ਵਾ ਕੰਮ ਹੋਇਆ ਜੀ।
ਕਿਉਂਕਿ ਇਹ ਬਲੈਕਆਊਟ ਸਿਰਫ ਇਹ ਨਹੀਂ ਸੀ ਕਿ ਸ਼ਹਿਰ ਦੀਆਂ ਲਾਈਟਾਂ ਬੰਦ ਹੋ ਗਈਆਂ, ਬਲੈਕਆਊਟ ਹੋ ਗਿਆ, ਇਹ ਤਾਂ ਇੰਜ ਲੱਗਣ ਲੱਗ ਗਿਆ ਸੀ ਵੀ ਹਨੇਰਾ ਸਾਡੀ ਜ਼ਿੰਦਗੀ 'ਚ ਛਾਂਦਾ ਜਾ ਰਿਹਾ ਹੈ। ਚਿੰਤਾ ਸੀ ਹਰ ਕਿਸੇ ਨੂੰ ਆਪਣੇ ਪਰਿਵਾਰ ਦੀ, ਆਪਣੇ ਬੱਚਿਆਂ ਦੀ, ਆਪਣੇ ਜੀਆਂ ਦੀ। ਹਰ ਕੋਈ ਇੱਕ ਦੂਜੇ ਦੀ ਖੈਰੀਅਤ ਪੁੱਛਦਾ ਸੀ। ਜਦੋਂ ਰਾਤ ਨੂੰ ਡਰੋਨ ਆਉਂਦੇ ਸੀ, ਧਮਾਕੇ ਹੁੰਦੇ ਸੀ, ਤਾਂ ਸਭ ਨੂੰ ਇੱਕ ਦੂਸਰੇ ਦੀ ਚਿੰਤਾ ਹੁੰਦੀ ਸੀ। ਪਰ ਅੱਜ ਖੁਸ਼ੀ ਹੈ ਕਿ ਜੰਗਬੰਦੀ ਹੋਈ ਹੈ, ਸ਼ਾਂਤੀ ਹੋਈ ਹੈ, ਰੋਸ਼ਨੀਆਂ ਜਗ ਰਹੀ ਹੈ, ਦਰਬਾਰ ਸਾਹਿਬ ਵੀ ਜਗਮਗਾ ਰਿਹਾ ਹੈ। ਔਰ ਸਭ ਤੋਂ ਵੱਧ ਵਧੀਆ ਗੱਲ ਇਹ ਹੈ ਕਿ ਮਾਣ ਹੈ ਸਾਨੂੰ ਆਪਣੇ ਦੇਸ਼ ਦੀ ਫੌਜ ਤੇ, ਜਿਨ੍ਹਾਂ ਨੇ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਦਾ ਮੂੰਹ ਤੋੜ ਜਵਾਬ ਦਿੱਤਾ ਹੈ। ਪਰ ਅੱਜ ਗੁਰੂ ਚਰਨਾਂ 'ਚ ਅਰਦਾਸ ਹੈ ਕਿ ਇਹ ਅਮਨ ਸ਼ਾਂਤੀ ਇਸੇ ਤਰ੍ਹਾਂ ਬਰਕਰਾਰ ਰਹੇ। Maninder Singh Monga, P T C News, Amritsar.